ਅਮਰੀਕਾ ਤੋਂ ਟਰੰਪ ਸਾਹਿਬ ਨੇ ਇੱਕ ਲਿਸਟ ਜਾਰੀ ਕੀਤੀ ਹੈ 120 ਦੇਸ਼ਾਂ ਦੀ। ਇਸ ਦੇ ਵਿੱਚ ਭਾਰਤ ਦਾ ਨਾਮ ਹੈ ਨਹੀਂ ਤੇ ਜਦੋਂ ਦੀ ਇਹ ਲਿਸਟ ਆਈ ਹੈ, ਇਹਨੇ ਅਲੱਗ ਤੋਂ ਇੱਕ ਚਰਚਾ ਛੇੜ ਦਿੱਤੀ ਆ। ਤੇ ਇਹ ਲਿਸਟ ਦੇ ਵਿੱਚ ਕੀ ਆ, ਟਰੰਪ ਸਾਹਿਬ ਨੇ ਇਹ ਦਰਸਾਇਆ ਕਿ ਇਹ ਲਿਸਟ ਦੇ ਵਿੱਚ ਉਹ ਦੇਸ਼ ਆ ਕਿ ਕਿੰਨਾ ਕਿੰਨਾ ਪੈਸਾ ਇੱਥੇ ਵੈਲਫੇਅਰ ਦਾ ਖਾਂਦੇ ਆ। ਕਹਿ ਲਈਏ ਆਪਾਂ ਅਗਰ ਸਿੱਧੀ ਭਾਸ਼ਾ 'ਚ, ਦੇਸੀ ਭਾਸ਼ਾ 'ਚ ਕਹਿ ਲਈਏ ਕਿ ਕਿਹੜੇ ਲੋਕ ਆ ਜਿਹੜੇ ਕੰਮ ਚੋਰ ਆ, ਸਰਕਾਰ ਨੂੰ ਵਿਹਲੇ ਰਹਿ ਕੇ ਇੱਥੇ ਖਾ ਰਿਹਾ, ਸਰਕਾਰ ਦੇ ਉੱਪਰ ਭਾਰੀ ਆ ਤੇ ਉਹ ਖੁਦ ਕੰਮ ਨਹੀਂ ਕਰਦੇ। ਇਸ ਦੇ ਵਿੱਚ ਭਾਰਤੀਆਂ ਦਾ ਨਾਮ ਹੈ ਨਹੀਂ। ਕਿਉਂ ਇਸ ਨੂੰ ਭਾਰਤੀਆਂ ਨੂੰ ਬਾਹਰ ਕੱਢਿਆ ਗਿਆ ਜਾਂ ਬਿਲਕੁਲ ਹੀ ਜ਼ੀਰੋ ਆ ਪਰਸੈਂਟੇਜ, ਕਿੰਨੇ ਖਾ ਰਹੇ ਆ, ਕਿੰਨੇ ਨਹੀਂ? ਕਿਉਂਕਿ ਹਰ ਇੱਕ ਕੰਟਰੀ ਦਾ ਇਹਨਾਂ ਨੇ ਵੇਰਵਾ ਦਿੱਤਾ ਹੈ ਕਿ ਇੰਨੇ ਪਰਸੈਂਟ ਲੋਕ ਵੈਲਫੇਅਰ ਦਾ ਪੈਸਾ ਖਾਂਦੇ ਆ। ਜੀ ਹਾਂਜੀ, ਇਹ ਗੱਲ ਚੱਲੀ ਸੀਗੀ। ਟਰੰਪ ਸਾਹਿਬ, ਤੁਹਾਨੂੰ ਪਤਾ ਹੈ ਕਿ ਸੋਮਾਲੀਅਨ ਕਮਿਊਨਿਟੀ ਦੇ ਪਿੱਛੇ ਪਏ ਹੋਇਆ, ਮਿਨੀਸੋਟਾ ਦੇ ਵਿੱਚ ਕੀ ਕੁਝ ਹੋ ਰਿਹਾ, ਸਾਰਿਆਂ ਨੂੰ ਉਹਨਾਂ ਨੇ ਕੱਢਣ ਦਾ ਪੂਰਾ ਪੂਰਾ ਜ਼ੋਰ ਲਾਇਆ ਹੋਇਆ। ਪਰ ਉੱਥੇ ਇੱਕ ਕਾਂਗਰਸ ਦੀ ਲੀਡਰ ਆ ਜਿਹੜੀ ਕਿ ਟਰੰਪ ਸਾਹਿਬ ਨੂੰ ਚੈਲੰਜ ਕਰ ਰਹੀ ਸੀ ਕਿ ਸਾਡੇ ਲੋਕ ਇੱਥੇ ਬਹੁਤ ਦੇਸ਼ ਲਈ ਕੁਰਬਾਨੀਆਂ ਕਰ ਰਹੇ ਆ, ਬਹੁਤ ਦੇਸ਼ ਲਈ ਭਲਾਈ ਦੇ ਕੰਮ ਕਰਦੇ ਆ, ਮੇਰੇ ਲੋਕ ਇੱਥੇ ਸੋਮਾਲੀਅਨ ਡਾਕਟਰ ਆ ਜੀ, ਇੱਥੇ ਸਾਇੰਟਿਸਟ ਆ, ਇਹ ਆ ਜੀ, ਉਹ ਆ, ਸੋ ਬਹੁਤ ਕੁਝ ਕਰ ਰਹੀ ਸੀ। ਸੋ ਟਰੰਪ ਸਾਹਿਬ ਨੇ ਉਹਨੂੰ ਜਵਾਬ ਦੇਣ ਦੇ ਚੱਕਰਾਂ ਦੇ ਵਿੱਚ ਇੱਕ ਲਿਸਟ ਹੀ ਜਾਰੀ ਕਰ ਦਿੱਤੀ ਕਿ ਅੱਗੇ ਤੋਂ ਕੋਈ ਹੋਰ ਇਹ ਚੀਜ਼ ਨਾ ਕਹੇ ਕਿ ਮੇਰੇ ਲੋਕਾਂ ਦਾ ਬਹੁਤ ਫਾਇਦਾ ਜੀ, ਅਮਰੀਕਾ ਨੂੰ ਐਦਾਂ ਹੋ ਜਾਏਗਾ, ਉਦਾਂ ਹੋ ਜਾਏਗਾ। ਸੋ ਇਹ ਇੱਕ ਲਿਸਟ ਤੁਸੀਂ ਵੀ ਦੇਖ ਸਕਦੇ ਆ, ਟਰੰਪ ਸਾਹਿਬ ਨੇ ਦਿੱਤੀ ਤਾਂ ਇਹ ਸੋਮਾਲੀਅਨ ਦੇ ਉਸ ਕਾਂਗਰਸ ਦੀ ਲੀਡਰ ਸੀ, ਪਰ ਉਹਨੇ ਸਾਰਿਆਂ ਦਾ ਹੀ ਵੇਰਵਾ ਇਹਦੇ ਵਿੱਚ ਸ਼ਾਮਲ ਕਰ ਦਿੱਤਾ। ਪਰ ਭਾਰਤੀਆਂ ਨੂੰ ਇਸ ਲਈ ਤਾਂ ਇਹ ਚਰਚਾ ਦਾ ਵਿਸ਼ਾ ਬਣ ਗਈ। ਹੁਣ ਭਾਰਤੀਆਂ ਦਾ ਨਾਂ ਹੈ ਨਹੀਂ ਕਿ ਭਾਰਤੀ ਹੁਣ ਵਾਕਈ ਹੀ ਮਿਹਨਤੀ ਲੋਕ ਆ ਜਾਂ ਭਾਰਤੀ ਬਿਲਕੁਲ ਵੀ ਇਹ ਫ੍ਰੀ ਦਾ ਪੈਸਾ ਨਹੀਂ ਖਾਂਦੇ, ਜਾਂ ਭਾਰਤੀ ਜਾਂ ਪੰਜਾਬੀ ਆਪਣੇ ਹੱਕ ਦਾ ਕਿਸੇ ਦਾ ਪੈਸਾ ਨਹੀਂ ਖਾਂਦੇ, ਖੁਦ ਆਪਣੀ ਮਿਹਨਤ ਕਰਦੇ ਆ ਤੇ ਲੋਕਾਂ ਨੂੰ ਹੋ ਸਕੇ ਤਾਂ ਲੰਗਰ ਲਾਉਂਦੇ ਆ, ਦਾਨ ਕਰਦੇ ਆ ਜੀ। ਇਸ ਰਿਪੋਰਟ ਤੋਂ ਤਾਂ ਇਹੀ ਸ਼ੋਅ ਹੁੰਦਾ ਪਿਆ ਤੇ ਇਹਦੇ ਬਾਰੇ ਆਪਾਂ ਪੂਰੀ ਗੱਲਬਾਤ ਕਰਦੇ ਆ ਕਿ ਕੀ ਮਨਸੂਬੇ ਨੇ ਟਰੰਪ ਸਾਹਿਬ ਦੇ। ਸੋ ਪਹਿਲਾਂ ਤੁਹਾਨੂੰ ਲਿਸਟ ਦੇ ਵਿੱਚ ਦਿਖਾ ਦਈਏ ਜਿਹੜੇ ਟੌਪ ਦੇ ਉੱਪਰ ਆ ਜਿਹੜੇ ਕੰਟਰੀਆਂ, ਜਿਹੜੇ ਭੂਟਾਨ ਦੇ ਆ। ਸਭ ਤੋਂ ਪਹਿਲਾਂ ਹੈਗੇ ਆ ਭੂਟਾਨ ਦੇ। ਭੂਟਾਨ ਦੇ ਹੈਗੇ ਆ ਜੀ 81.4% ਲੋਕ ਜਿਹੜੇ ਵੈਲਫੇਅਰ ਦਾ ਪੈਸਾ ਖਾਂਦੇ ਆ। ਯਮਨ ਦੇ ਹੈਗੇ ਆ ਜੀ 75.2% ਜੀ। ਸੋਮਾਲੀਅਨ ਹੈਗੇ ਆ 71.9%। ਟਾਰਗੇਟ ਵੈਸੇ ਸੋਮਾਲੀਅਨ ਨੂੰ ਹੀ ਕੀਤਾ ਜੀ, ਪਰ ਉਹਨੇ ਲਿਸਟ ਸਾਰਿਆਂ ਦੀ ਜਾਰੀ ਕਰਤੀ ਵੀ ਚੱਕੋ ਸਾਰੇ, ਕੋਈ ਅੱਗੇ ਤੋਂ ਕੋਈ ਬੋਲੇ ਨਾ। ਸੋ ਇਹ ਟੌਪ ਤੇ ਬੈਠੇ ਆ ਜਿਹੜੇ ਇੰਨੇ ਲੋਕ, ਜੇ ਇਹਨਾਂ ਦੇ 100 ਬੰਦੇ ਉੱਥੇ ਹੋਣਗੇ ਤੇ ਇੰਨੇ ਉਹਨਾਂ ਚੋਂ ਪੈਸਾ ਖਾ ਰਹੇ ਆ ਉੱਥੇ ਸਰਕਾਰ ਦਾ। ਸੋ ਇਹ ਹੁਣ ਤੁਸੀਂ ਆਪਣਾ ਹਿਸਾਬ ਲਾ ਲਓ ਇਹਨਾਂ ਦੇ ਕਿੰਨੇ ਲੋਕ ਕੰਮ ਕਰਦੇ, ਕਿੰਨਾ। ਹਾਂ, ਇਹ ਹੋ ਸਕਦਾ ਕਿ ਆਪਣੇ ਪ੍ਰਾਈਵੇਟ ਕੰਮ ਕਰਦੇ ਹੋਣ, ਸਰਕਾਰ ਨੂੰ ਨਾ ਸ਼ੋਅ ਕਰਦੇ ਹੋਵੇ, ਪਰ ਇੰਨੇ ਲੋਕ ਖਾ ਰਹੇ ਆ ਉੱਥੇ ਬੈਠ ਕੇ। ਤੇ ਦੂਜਾ ਉਹਨਾਂ ਨੇ ਸ਼ੋਅ ਕੀਤਾ ਜਿਹੜੇ ਆਪਣੇ ਏਸ਼ੀਅਨ ਕੰਟਰੀਆਂ ਚੋਂ ਆ ਜੀ, ਬੰਗਲਾਦੇਸ਼ ਖਾ ਰਹੀ ਹੈ ਜੀ 54.8% ਵੈਲਫੇਅਰ ਦਾ ਪੈਸਾ ਬੰਗਲਾਦੇਸ਼ ਖਾ ਰਹੀ ਆ। ਪਾਕਿਸਤਾਨ ਵੀ ਪਿੱਛੇ ਨਹੀਂ ਹੈਗਾ ਜੀ, 40.2% ਇਹ ਖਾ ਰਹੀ ਹੈ। ਨੇਪਾਲ ਹੈਗਾ ਜੀ 34.8 ਤੇ ਚਾਈਨਾ ਹੈਗਾ 32.9, ਇਜ਼ਰਾਈਲ ਫਲਸਤੀਨ ਹੈਗਾ ਜੀ 25.9 ਤੇ ਯੂਕਰੇਨ ਹੈਗਾ ਜੀ 42.7। ਤੇ ਇਹ ਕੰਟਰੀਆਂ ਇਹਨਾਂ ਨੇ ਮੋਟੀਆਂ-ਮੋਟੀਆਂ ਸ਼ੋਅ ਕੀਤੀਆਂ ਤੇ ਬਾਕੀ ਤਾਂ ਬਹੁਤ ਲੰਬੀ ਲਿਸਟ ਹੋ ਜਾਊਗੀ ਅਗਰ ਮੈਂ ਕੱਲੀ-ਕੱਲੀ ਪੜ੍ਹਨ ਲੱਗ ਗਿਆ। ਸੋ ਨੈੱਟ ਦੇ ਉੱਪਰ ਪਈ ਆ ਲਿਸਟ, ਮੈਂ ਵੀ ਸ਼ੋਅ ਕੀਤੀ ਆ, ਤੁਸੀਂ ਖੁਦ ਵੀ ਪੜ੍ਹ ਸਕਦੇ ਹੋ। ਅਗਰ ਕੋਈ ਕੰਟਰੀ ਬਾਰੇ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਹਾਂ ਜੀ ਇਹ ਕੰਟਰੀ ਦੇ ਕਿੰਨੇ ਲੋਕ ਵੈਲਫੇਅਰ ਦਾ ਪੈਸਾ ਖਾਂਦੇ ਆ, ਸੋ ਤੁਸੀਂ ਇਹ ਲਿਸਟ ਪੂਰੀ ਪੜ੍ਹ ਸਕਦੇ ਹੋ। 120 ਦੇਸ਼ਾਂ ਦੀ ਲਿਸਟ ਜਾਰੀ ਕਰ ਦਿੱਤੀ ਹੈ ਟਰੰਪ ਸਾਹਿਬ ਨੇ। ਸੋ ਬਹੁਤ ਵੱਡੀ ਨਿਊਜ਼ ਆ ਰਹੀ ਹੈ ਕਿ ਭਾਰਤ ਦਾ ਨਾਂ ਹੈ ਨਹੀਂ ਵਿੱਚ। ਸੋ ਭਾਰਤੀ ਖੁਸ਼ ਵੀ ਹੋ ਰਹੇ ਆ ਤੇ ਭਾਰਤੀ ਮਾਣ ਵੀ ਮਹਿਸੂਸ ਕਰ ਰਹੇ ਆ ਪੰਜਾਬੀ ਆਪਣੇ ਆਪ ਤੇ ਕਿ ਅਸੀਂ ਹੱਕ ਦਾ ਕਿਸੇ ਦਾ ਪੈਸਾ ਨਹੀਂ ਖਾਂਦੇ, ਅਸੀਂ ਆਪਣੀ ਦਸਾਂ ਨੌਹਾਂ ਦੀ ਕਿਰਤ ਕਰਦੇ ਆ, ਜੋ ਸਾਡੇ ਗੁਰੂਆਂ ਪੀਰਾਂ ਨੇ ਸਿਖਾਇਆ ਅਸੀਂ ਉਹੀ ਰਸਤੇ ਤੇ ਚੱਲਦੇ ਪਏ ਆ। ਪਰ ਇਸ ਦੇ ਵਿੱਚ ਦੂਜੀ ਗੱਲ ਜਿਹੜੀ ਦੇਖ ਲਈਏ ਕਿ ਟਰੰਪ ਸਾਹਿਬ ਨੂੰ ਹੁਣ ਕੌਣ ਸਮਝਾਊਗਾ ਕਿ ਇਹ ਲੋਕ ਜਿਹੜੇ ਮਿਹਨਤੀ ਆ, ਇਹਨਾਂ ਲੋਕਾਂ ਨੂੰ ਇਦਾਂ ਨਹੀਂ ਤੂੰ ਕੱਢ ਸਕਦਾ, ਤੇਰੇ ਦੇਸ਼ ਦੀ ਭਲਾਈ ਦਾ ਕੰਮ ਕਰਦੇ, ਤੇਰਾ ਪੈਸਾ ਨਹੀਂ ਖਾਂਦੇ। ਸੋ ਇੱਥੇ ਕੰਮ ਕਰ ਰਹੇ ਆ ਟਰੰਪ ਸਾਹਿਬ, ਥੋੜਾ ਜਿਹਾ ਤੁਹਾਨੂੰ ਸੋਚਣਾ ਪੈਣਾ ਜਿਹੜੀ ਇਹ ਲਿਸਟ ਜਾਰੀ ਕੀਤੀ ਆ, ਜਾਂ ਤਾਂ ਫਿਰ ਇਸ ਦੇ ਵਿੱਚ ਵੀ ਥੋੜੇ ਬਹੁਤ ਪਰਸੈਂਟ ਭਾਰਤੀਆਂ ਦਾ ਨਾਂ ਪਾ ਦਿੰਦਾ ਤਾਂ ਲੋਕਾਂ ਨੂੰ ਇਹ ਆਸ ਨਾ ਹੁੰਦੀ ਵੀ ਹਾਂਜੀ ਅਸੀਂ ਇੱਥੇ ਰਹਿ ਸਕਦੇ ਆ ਜਾਂ ਸਾਡਾ ਨਾਂ ਹੈ ਨਹੀਂ, ਅਸੀਂ ਦੇਸ਼ ਲਈ ਵਧੀਆ। ਸੋ ਇਹਦੇ ਵਿੱਚ ਹੁਣ ਚਰਚਾ ਜਿਹੜੀ ਹੋਈ ਆ, ਪਰ ਟਰੰਪ ਸਾਹਿਬ ਨੂੰ ਇੱਕ ਚੀਜ਼ ਕੌਣ ਸਮਝਾਵੇ? ਟਰੰਪ ਸਾਹਿਬ ਤਾਂ ਜਿਹੜਾ ਵੀ ਹੱਥ ਲੱਗਦਾ ਪੰਜਾਬੀ ਭਾਰਤੀ, ਚੱਲ ਵੀ ਡਿਟੇਨ, ਚੱਲ ਵੀ ਡਿਪੋਰਟ। ਸੋ ਇਹ ਲਿਸਟ ਨੂੰ ਇਸ ਚੀਜ਼ ਦੇ ਨਾਲ ਨਾ ਜੋੜਿਆ ਜਾਵੇ ਕਿ ਹਾਂਜੀ ਭਾਰਤੀਆਂ ਦਾ ਨਾਂ ਹੈ ਨਹੀਂ। ਹੁਣ ਕੀ ਪਤਾ ਵੀ ਜਿਹੜੀ ਇਹ 120 ਦੇਸ਼ਾਂ ਦੀ ਲਿਸਟ ਜਾਰੀ ਹੋਈ ਹੈ, ਸਿਰਫ ਇਹਨਾਂ ਦੇਸ਼ਾਂ ਦੇ ਲੋਕਾਂ ਨੂੰ ਹੀ ਡਿਪੋਰਟ ਕੀਤਾ ਜਾਣਾ ਜਾਂ ਡਿਟੇਨ ਕੀਤਾ ਜਾਣਾ, ਭਾਰਤੀਆਂ ਦਾ ਨਾਂ ਹੈ ਨਹੀਂ। ਕੀ ਪਤਾ ਭਾਰਤੀਆਂ ਨੂੰ ਨਾ ਡਿਪੋਰਟ ਕੀਤਾ ਜਾਵੇ, ਨਾ ਜ਼ਿਆਦਾ ਸਖਤੀ ਹੋਵੇ। ਪਰ ਇਹ ਲਿਸਟ ਦਾ ਇਸ ਚੀਜ਼ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਸਿਰਫ ਸਿਰਫ ਲਿਸਟ ਸੋਮਾਲੀਅਨ ਦੇ ਉਸ ਕਾਂਗਰਸ ਦੀ ਲੀਡਰ ਨੂੰ ਸ਼ੋਅ ਕਰਨ ਦੇ ਲਈ ਟਰੰਪ ਸਾਹਿਬ ਨੇ ਗੁੱਸੇ-ਗੁੱਸੇ ਦੇ ਵਿੱਚ ਕੱਢ ਕੇ ਸਾਹਮਣੇ ਰੱਖ ਦਿੱਤੀ ਆ ਕਿ ਅੱਗੇ ਤੋਂ ਕੋਈ ਬੋਲੇ ਨਾ ਹੋਰ ਵੀ ਅਸੀਂ ਇਸ ਤਰ੍ਹਾਂ ਕਰਦੇ, ਤੁਹਾਡੀ ਕੰਟਰੀ ਲਈ ਇਸ ਤਰ੍ਹਾਂ ਕਰਦੇ ਆ। ਸੋ ਇਹ ਉਹਨਾਂ ਨੂੰ ਜਵਾਬ ਦਿੱਤਾ ਕਿ ਤੁਹਾਡੇ ਲੋਕ ਸਾਡੇ ਦੇਸ਼ ਦੇ ਉੱਪਰ ਬੋਝ ਆ, ਨਾ ਕਿ ਸਾਡੇ ਦੇਸ਼ ਦੇ ਲਈ ਫਾਇਦਾ, ਕਿਉਂਕਿ ਉਹਨਾਂ ਨੇ ਕਿਹਾ ਸੀ ਮੇਰੇ ਲੋਕ ਆ ਜਿਹੜੇ ਇਹ ਇੱਥੇ ਡਾਕਟਰ ਆ, ਇੰਜੀਨੀਅਰ ਆ, ਟੀਚਰ ਆ ਇਹ। ਸੋ ਉਹਦੇ ਲਈ ਉਹਨਾਂ ਨੇ ਉਹਨਾਂ ਦਾ ਜਵਾਬ ਦਿੱਤਾ। ਟਰੰਪ ਸਾਹਿਬ ਤੁਹਾਨੂੰ ਪਤਾ ਹੀ ਆ, ਫਿਰ ਜਦੋਂ ਵੀ ਕੋਈ ਕਾਰਵਾਈ ਕਰਦੇ ਹੁੰਦੇ ਆ ਸਿਰੇ ਦੀ ਹੀ ਕਰਦੇ ਹੁੰਦੇ ਆ। ਸੋ ਮਾਹੌਲ ਪੂਰਾ ਤਣਾਅਪੂਰਨ ਹੋਏ ਹੋਏ ਆ, ਪਰ ਮਿਨੀਸੋਟਾ ਦੇ ਵਿੱਚ ਜਿਹੜੀਆਂ ਵੀਡੀਓਜ਼ ਆ ਰਹੀਆਂ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਸੋ ਉਹ ਵੀ ਕਿਸੇ ਤੋਂ ਲੁਕੇ ਹੋਏ ਨਹੀਂ। ਕਿਸ ਤਰ੍ਹਾਂ ਉੱਥੇ ਵੱਧ ਤੋਂ ਵੱਧ ਇਹਨਾਂ ਨੇ ਆਫੀਸਰ ਫੈਡਰਲ ਏਜੰਟ ਲਾਏ ਹੋਏ ਆ, ਆਈਸ ਦੇ ਏਜੰਟ ਲੱਗੇ ਹੋਏ ਆ ਔਰ ਨੈਸ਼ਨਲ ਗਾਰਡ ਤੱਕ ਨੂੰ ਵੀ ਤਾਇਨਾਤ ਕੀਤਾ ਹੋਇਆ। ਪਰ ਤੁਹਾਨੂੰ ਪਤਾ ਹੈ USA supreme court ਨੇ ਥੋੜੀ ਝਾੜ ਵੀ ਪਾਈ ਸੀਗੀ ਵੀ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਨੈਸ਼ਨਲ ਗਾਰਡ ਨੂੰ ਸਿਰਫ ਉੱਥੇ ਹੀ ਤਾਇਨਾਤ ਕਰੋ ਜਿੱਥੇ ਐਮਰਜੈਂਸੀ ਹੁੰਦੀ ਆ। ਪਰ ਟਰੰਪ ਸਾਹਿਬ ਤੁਹਾਨੂੰ ਪਤਾ ਹੈ ਕਿ ਮਰਜ਼ੀ ਹੀ ਕਰਦੇ ਆ, ਆਪਣੀ ਮਰਜ਼ੀ ਦੇ ਮਾਲਕ ਆ, ਉਹ ਜੋ ਚਾਹੇ ਉਹ ਕਰ ਸਕਦੇ ਆ। ਸੋ ਐਸੇ ਤਰ੍ਹਾਂ ਕਰਦੇ ਆਏ ਆ ਤੇ ਕਰਦੇ ਰਹਿਣਗੇ ਮੈਨੂੰ ਲੱਗਦਾ ਆਉਣ ਵਾਲੇ ਜਿੰਨਾ ਟਾਈਮ ਉਹਨਾਂ ਦਾ ਕਾਰਜਕਾਲ ਹੈਗਾ। ਤੇ ਬਾਕੀ ਹੁਣ ਖੁਸ਼ ਹੋਈਏ ਜਾਂ ਫਿਰ ਕੀ ਹੋਈਏ, ਭਾਰਤੀਆਂ ਨੂੰ ਸਮਝ ਨਹੀਂ ਲੱਗਦੀ ਪਈ, ਖਾਸ ਕਰਕੇ ਪੰਜਾਬੀਆਂ ਨੂੰ, ਕਿ ਸਾਡਾ ਨਾਮ ਹੈ ਨਹੀਂ। ਚਲੋ ਕਿਸੇ ਪਾਸੇ ਨੂੰ ਤਾਂ ਸਾਡਾ ਨਾਮ ਉੱਚਾ ਹੋਇਆ ਕਿ ਹਾਂ ਜੀ, ਅਸੀਂ ਪੈਸਾ ਨਹੀਂ ਖਾਂਦੇ ਸਰਕਾਰ ਦਾ, ਅਸੀਂ ਆਪਣੇ ਹੱਕ ਦੀ, ਅਸੀਂ ਆਪਣੀ ਦਸਾਂ ਨੋਹਾਂ ਦੀ ਕਿਰਤ ਕਰਦੇ ਆ। ਹਾਲਾਂਕਿ ਅੱਜ ਤਾਂ ਜਾਂ ਕਰੋਨਾ ਆਇਆ ਸੀ ਜਾਂ ਕੋਈ ਇਦਾਂ ਦੀ ਕੋਈ ਮੁਸੀਬਤ ਆਉਂਦੀ ਹੈ, ਰੱਬ ਕਰਕੇ ਨਾ ਵੀ ਪਾਵੇ, ਪਰ ਸਾਡੇ ਸਿੱਖ ਸੰਗਤ ਹਮੇਸ਼ਾ ਸਾਹਮਣੇ ਖੜੇ ਹੋ ਜਾਂਦੀ ਆ। ਕਦੇ ਵੀ ਕੋਈ ਭੁੱਖਾ ਨਹੀਂ ਸੌਂ ਸਕਦਾ ਜਿੰਨੀ ਦੇਰ ਗੁਰਦੁਆਰਾ ਸਾਹਿਬ ਜਿੱਥੇ ਹੋਏਗਾ। ਲੰਗਰ 24 ਘੰਟੇ ਤੁਹਾਨੂੰ ਪਤਾ ਚੱਲਦੇ ਰਹਿੰਦੇ ਆ ਤੇ ਹੋਰ ਵੀ ਲੋਕਾਂ ਦੀ ਮਦਦ ਹੁੰਦੀ ਰਹਿੰਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚੋਂ, ਕਿਉਂਕਿ ਉੱਥੇ ਪੰਜਾਬੀਆਂ ਦਾ ਇਹ ਕਲਚਰ ਆ, ਇਹਨਾਂ ਦੀ ਸੋਚ ਆ, ਸਾਡੇ ਗੁਰੂਆਂ ਨੇ ਸਾਨੂੰ ਇਹ ਸਿਖਾਇਆ ਹੋਇਆ ਕਿ ਤੁਸੀਂ ਦਸਾਂ ਨੋਹਾਂ ਦੀ ਕਿਰਤ ਦਾਨ ਕਰਨੀ ਹੈ ਤੇ ਉਹ ਦਾਨ ਲੋਕਾਂ ਦੇ ਹੱਕ ਦੇ ਵਿੱਚ ਜਾਂਦੀ ਹੈ। ਸੋ ਇਸੇ ਕਰਕੇ ਕੀ ਪਤਾ ਸਾਡਾ ਅੱਜ ਇਸ ਲਿਸਟ ਦੇ ਵਿੱਚ ਨਾਂ ਹੈ ਨਹੀਂ। ਬਾਕੀ ਇਸ ਲਿਸਟ ਨੂੰ ਉਹਦੇ ਨਾਲ ਨਾ ਜੋੜਿਆ ਜਾਵੇ ਕਿ ਹੁਣ ਇਹ ਕੰਟਰੀਆਂ ਨੂੰ ਡਿਪੋਰਟ ਕੀਤਾ ਜਾਣਾ, ਜਿਨ੍ਹਾਂ ਦਾ ਨਾਂ ਹੈ ਨਹੀਂ ਉਹਨਾਂ ਨੂੰ ਨਹੀਂ ਕੀਤਾ ਜਾਣਾ। ਸੋ ਇਹ ਚੀਜ਼ ਅਲੱਗ ਆ, ਇਹ ਚੀਜ਼ ਮੈਟਰ ਅਲੱਗ ਆ, ਪਰ ਕਿਤੇ ਨਾ ਕਿਤੇ ਹੈ ਤਾਂ ਮਾਣ ਵਾਲੀ ਗੱਲ ਆ ਕਿ ਅਸੀਂ ਕੰਮ ਚੋਰ ਨਹੀਂ, ਨਾ ਅਸੀਂ ਕਿਸੇ ਦਾ ਕੋਈ ਚੋਰੀ ਜਾਂ ਕਿਸੇ ਦਾ ਅਸੀਂ ਫ੍ਰੀ ਦਾ ਦਾਨ ਦਾ ਖਾਂਦੇ ਆ। ਸੋ ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ। ਸੋ ਉਹ ਸਾਰੇ ਭਰਾਵਾਂ ਲਈ ਵੀ ਮਾਣ ਵਾਲੀ ਗੱਲ ਆ ਜਿਨ੍ਹਾਂ ਭਰਾਵਾਂ ਨੇ ਚਾਹੇ ਬਾਰਡਰ ਕ੍ਰਾਸ ਕੀਤੇ, ਚਾਹੇ ਜੇਲ੍ਹਾਂ 'ਚ ਬੈਠੇ ਸੀਗੇ, ਚਾਹੇ ਕੁਝ ਵੀ ਕੀਤਾ, ਪਰ ਉਹਨਾਂ ਨੇ ਸਰਕਾਰੀ ਪੈਸਾ ਖਾਣ ਤੋਂ ਇਨਕਾਰ ਕੀਤਾ, ਆਪਣੀ ਖੁਦ ਦਾ ਮਿਹਨਤ ਕੀਤੀ, ਹੱਡ ਤੋੜੇ ਔਰ ਅੱਜ ਕਾਮਯਾਬ ਇਹ ਹਾਸਲ ਕੀਤੀ ਆ ਕਿ ਹੁਣ ਉਹਨਾਂ ਨੂੰ ਇਸ ਸ਼ਰਮਿੰਦਗੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਕਿ ਇਹ ਸਰਕਾਰ ਦਾ ਖਾਂਦੇ ਆ, ਇਹ ਵੈਲਫੇਅਰ ਦਾਨ ਦਾ ਪੈਸਾ ਖਾਂਦੇ ਆ। ਸੋ ਇਹ ਚੀਜ਼ ਲਈ ਤੁਹਾਨੂੰ ਸਾਰਿਆਂ ਨੂੰ ਵਧਾਈ ਦਊਂਗਾ। ਬਾਕੀ ਇਹਦੇ ਬਾਰੇ ਤੁਹਾਡਾ ਕੁਝ ਵੀ ਕਹਿਣਾ ਹੋਇਆ, ਕੀ ਤੁਹਾਡੀ ਸੋਚ ਆ, ਕੀ ਤੁਸੀਂ ਵਿਚਾਰ ਹੈ ਇਸ ਦੇ ਬਾਰੇ, ਸੋ ਕਮੈਂਟ ਕਰਕੇ ਆਪਣਾ ਜਰੂਰ ਦੱਸਿਓ ਕੀ ਕਹਿਣਾ ਚਾਹ ਰਹੇ ਆ, ਕੀ ਨਹੀਂ। ਔਰ ਵੀਡੀਓ ਨੂੰ ਦੱਬ ਕੇ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਕਿ ਹਰ ਕਿਸੇ ਨੂੰ ਪਤਾ ਲੱਗਣਾ ਚਾਹੀਦਾ ਕਿ ਪੰਜਾਬੀਆਂ ਦੀ, ਭਾਰਤੀਆਂ ਦੀ ਪਾਵਰ ਕਿ ਉਹ ਸਰਕਾਰੀ ਪੈਸਾ ਨਹੀਂ ਖਾਂਦੇ। ਸੋ ਲਾਈਕ ਬਣਨਾ ਤੁਹਾਡਾ ਬਣਦਾ, ਤੁਹਾਡਾ ਫਰਜ਼ ਵੀ ਬਣਦਾ ਕਿ ਤੁਹਾਡੀ ਹੁਣ ਇਹ ਕੋਈ ਬਹਾਦਰੀ ਦਾ ਕਿੱਸਾ ਹੀ ਇੱਕ ਤਰ੍ਹਾਂ ਦਾ ਕਿ ਆਪਾਂ ਫ੍ਰੀ ਦਾ ਪੈਸਾ ਨਹੀਂ ਖਾਂਦੇ। ਔਰ ਬਾਕੀ ਤੁਹਾਡਾ ਆਪਣਾ ਚੈਨਲ ਆ, ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ।